ਓਏ ਅਸੀਂ ਤਾਂ ਭਰਾਵੋ ਪਹਿਲੀ ਜੰਗ ਰੋਕਣ ਵਾਸਤੇ ਅਰਦਾਸਾਂ ਕਰੀ ਜਾਂਦੇ ਸੀ, ਪਰ ਤੁਸੀਂ ਤਾਂ ਦੂਜੀ ਵੀ ਲਾਤੀ, ਰਾਸ਼ਨ ਇਕੱਠਾ ਕਰਨ ਦੀ ਜੰਗ ਆ। ਪਤੰਦਰ ਜਿਉਂ ਲੱਗੇ ਸਟੋਰਾਂ ਚੋਂ ਦਾਲਾਂ ਸਬਜ਼ੀਆਂ ਚੱਕਣ, ਓਏ ਖਾਲੀ ਕਰਤੇ ਤੁਸੀਂ ਸਟੋਰਾਂ ਦੇ ਸਟੋਰ। ਸੋਨੂੰ ਦੇਖ ਕੇ ਤਾਂ ਹਰ ਤੀਜਾ ਬੰਦਾ ਇਹ ਸੋਚੀ ਜਾਂਦਾ ਵੀ ਜੇ ਇੱਕ ਝੋਲਾ ਚੱਕਣਾ ਤਾਂ ਦੋ ਭਰ ਲਓ, ਕੀ ਪਤਾ ਛੱਡਣਗੇ ਕਿ ਨਾ। ਹੋ ਚਲੋ ਠੀਕ ਆ, ਪਹਿਲੀ ਤਾਂ ਜਿਹੜੀ ਲੱਗਣੀ ਸੀ ਲੱਗੀ, ਦੂਜੀ ਤਾਂ ਆਪਾਂ ਰੋਕ ਸਕਦੇ ਆ ਯਾਰ। ਆ ਜਿਹੜੇ ਲੋਕ ਐਂ ਕਹਿੰਦੇ ਹੁੰਦੇ ਸੀ ਨਾ ਵੀ ਸਾਡੇ ਕੋਲ ਤਾਂ ਜ਼ਹਿਰ ਖਾਣ ਨੂੰ ਵੀ ਪੈਸਾ ਨਹੀਂ ਹੈਗਾ, ਪਤੰਦਰ ਉਹ ਵੀ ਪਤਾ ਨਹੀਂ ਕਿੱਥੋਂ ਆ ਬੋਰੇ ਦੇ ਬੋਰੇ ਰਾਸ਼ਨ ਦੇ ਭਰੀ ਆਉਂਦੇ ਨੇ। ਜ਼ਿਆਦਾ ਦੇਖੋ ਯਾਰ ਸਾਡੇ ਸੁਣਨ 'ਚ ਗਲਤੀ ਰਹਿ ਗਈ ਵੀ ਇਹ ਐਂ ਕਹਿੰਦੇ ਹੋਣਗੇ ਵੀ ਜ਼ਹਿਰ ਖਾਣ ਨੂੰ ਤਾਂ ਸਾਡੇ ਕੋਲੇ ਪੈਸਾ ਹੈ ਨਹੀਂ, ਜੇ ਰਾਸ਼ਨ ਰੂਸ਼ਨ ਚੱਕਣਾ ਪੈ ਗਿਆ ਨਾ ਅਸੀਂ ਤੁਹਾਡੇ ਵਰਗੇ ਨੂੰ ਵੀ ਨਹੀਂ ਲਵੇ ਲੱਗਣ ਦਿੰਦੇ। ਉਹੀ ਗੱਲ ਤੁਸੀਂ ਕਰਤੀ ਪਤੰਦਰੋ। ਜੇ ਐਂ ਜੇ ਕਰਦੇ ਰਹੇ ਨਾ ਲੋਕ ਬਲੈਕ ਕਰਨ ਲੱਗ ਜਾਣਗੇ। ਆ ਸਾਨੂੰ ਤਾਂ ਪਤਾ ਕਰੋਨਾ ਵੇਲੇ ਪਤੰਦਰ ਸੈਨੀਟਾਈਜ਼ਰ ਤੇ ਵੀ ਬਲੈਕ ਚੱਲ ਪਈ ਸੀ, ਹੁਣ ਤੁਸੀਂ ਕਿਤੇ ਮੂੰਗੀ ਤੇ ਬਣਾ ਚਲਾ ਦਿਓ। ਸੋ ਭਰਾਵਾ ਬੇਨਤੀ ਆ, ਸਬਰ ਨਾਂ ਦੀ ਕੋਈ ਚੀਜ਼ ਹੁੰਦੀ ਆ, ਜੇ ਤੁਹਾਨੂੰ ਨਹੀਂ ਪਤਾ YouTube ਜਾਂ Google ਤੇ ਸਰਚ ਮਾਰ ਲਿਓ ਵੀ ਜਿੰਨੀ ਕੁ ਲੋੜ ਹੋਵੇ ਉਨੀ ਕੁ ਚੀਜ਼ ਚੱਕ ਲੈ ਜਾਂ ਉਨੀ ਕੁ ਚੀਜ਼ ਖਾ ਲੈ। ਪਰ ਤੁਸੀਂ ਤਾਂ ਪਤੰਦਰੋ ਜਮੀ ਬੇਸਬਰੇ ਹੋਏ ਪਏ ਹੋ ਯਾਰ। ਠੀਕ ਆ, ਮਾੜਾ ਮੋਟਾ ਡਰ ਦਾ ਮਾਹੌਲ ਹੁੰਦਾ, ਪਰ ਇਹ ਥੋੜੀ ਆ ਵੀ ਤੁਸੀਂ ਦੁੱਗਣਾ ਡਰਾਈ ਜਾਓ ਲੋਕਾਂ ਨੂੰ ਵੀ ਚੱਕ ਲਓ ਜਾਂ ਚੱਕਣਾ ਨਹੀਂ, ਅਸੀਂ ਤਾਂ ਲੈ ਜਾਂਗੇ ਸ਼ਾਮ ਤੱਕ ਸਾਰਾ ਕੁਝ ਚੱਕ ਕੇ। ਹਾਂ ਮੇਰੇ ਵਰਗਾ ਮਾਤੜ ਬੰਦਾ ਵੀ ਦਸ ਦਸ ਕਿਲੋ ਮੂੰਗੀ ਹੀ ਚੱਕੀ ਜਾਂਦਾ ਵੀ ਇਹੀ ਖਾ ਲਾਂਗੇ ਔਖੇ ਸੌਖੇ ਟਾਈਮ ਤੇ। ਓਏ ਭਰਾਵਾ ਮਾੜਾ ਮੋਟਾ ਤਾਂ ਪੋਜ਼ਿਟਿਵ ਸੋਚ ਲਿਆ ਕਰੋ ਯਾਰ। ਇੱਕ ਆ ਦੂਜੀ ਗੱਲ ਜਿਹੜੀ ਆਪਾਂ ਨੂੰ ਸਰਕਾਰ ਨੇ ਹਦਾਇਤਾਂ ਦਿੱਤੀਆਂ ਹੋਈਆਂ ਬਲੈਕ ਆਊਟ ਕਰਨ ਦੀਆਂ, ਠੀਕ ਆ ਭਰਾਵਾ ਪਿੰਡਾਂ ਦੇ ਪਿੰਡ ਬਲੈਕ ਆਊਟ ਸੀਗੇ, ਬਹੁਤ ਵਧੀਆ ਗੱਲ ਆ, ਪਰ ਠੇਕੇ ਵਾਲੇ ਕੀ ਯੂ ਐਸ ਏ ਤੋਂ ਆਏ ਨੇ ਯਾਰ। ਇਹ ਪਤੰਦਰ ਜਾਂ ਦੀਪ ਮਾਲਾ ਜਾਂ ਵੱਡੇ ਵੱਡੇ ਬੱਲਬ ਲਾਉਣ ਲੱਗੇ, ਮੇਰੇ ਸਾਲਾ ਸਾਨੂੰ ਵੀ ਕੰਬਣੀ ਚੜਨ ਲੱਗ ਗਈ। ਓ ਭਰਾਵਾ ਤੁਸੀਂ ਆਪਦੀਆਂ ਬੱਤੀਆਂ ਹੀ ਜਗਾ ਕੇ ਕਿਤੇ ਸਾਡੇ ਨਾਲ ਚਿਰਾਗ ਬੁਝਾ ਦਿਓ। ਪਤਾ ਸਾਨੂੰ ਤੁਸੀਂ ਕਰੋੜਾਂ ਦੇ ਕਰੋੜਾਂ ਰੁਪਈਆ ਠੇਕਿਆਂ ਵਾਸਤੇ ਭਰੇ ਨੇ, ਪਰ ਯਾਰ ਮਾੜਾ ਮੋਟਾ ਤਾਂ ਤੁਸੀਂ ਵੀ ਦੇਖੋ। ਟੈਨਸ਼ਨ ਨਾ ਲਓ, ਸਾਡੇ ਪਿੰਡ ਦੇ ਹਰ ਇੱਕ ਬੰਦੇ ਨੂੰ ਪਤਾ ਵੀ ਠੇਕਾ ਕਿਹੜੇ ਮੋੜ ਤੇ ਆ। ਜੇ ਤੁਸੀਂ ਬੱਤੀ ਬੁਝਾ ਕੇ ਅੰਦਰੋਂ ਸੁਲਕ ਲਾ ਕੇ ਵੀ ਪੈ ਜਾਓਗੇ ਨਾ, ਜਿਹਨੇ ਪੀਣੀ ਆ ਉਹ ਵੀ ਤੁਹਾਡਾ ਬਾਹਰ ਖੜਕਾ ਕੇ ਲਈ ਜਾਊ ਬੋਤਲ, ਵੀ ਬਾਈ ਬਣ ਕੇ ਔਖਾ ਸੌਖਾ ਮੋਰੀ ਜੀ ਬਿਜਲੀ ਕੱਢ ਦੇ, ਮੇਰਾ ਸਰੀਰ ਟੁੱਟੀ ਜਾਂਦਾ। ਸੋ ਤੁਸੀਂ ਟੈਨਸ਼ਨ ਨਾ ਲਓ ਭਰਾਵਾ, ਜੇ ਤੁਸੀਂ ਟੈਨਸ਼ਨ ਲੈਣ ਲੱਗੇ ਨਾ ਤਾਂ ਸਾਡੀਆਂ ਟੈਨਸ਼ਨਾਂ ਜ਼ਰੂਰ ਵੱਧ ਜਾਣਗੀਆਂ। ਇੱਧਰ ਸਾਡੇ ਵਾਲੇ ਕਹੀ ਜਾਂਦੇ ਆ ਪਸ਼ੂਆਂ ਵਾਲੀਆਂ ਲਾਈਟਾਂ ਵੀ ਬੁਝਾ ਦਿਓ, ਇਹ ਪਤੰਦਰ ਦੀਪਮਾਲਾ ਕਰੀ ਬੈਠੇ ਨੇ। ਸੋ ਬਾਈ ਬਣ ਕੇ ਮੇਰੀ ਤਾਂ ਬੇਨਤੀ ਆ, ਬਾਕੀ ਦੇਖੋ ਸਰਕਾਰਾਂ ਨੂੰ ਵੱਧ ਪਤਾ, ਅਸੀਂ ਤਾਂ ਰਾਤ ਡਰ ਗਏ ਸੀਗੇ ਵੀ ਸਾਰਾ ਪਿੰਡ ਕਾਲਾ ਹੋਇਆ ਪਿਆ ਤੇ ਤੇ ਠੇਕੇ ਨੇ ਪਤੰਦਰ ਨੇ ਚਿੱਟਾ ਕਰ ਰੱਖਿਆ।
ਆਹ ਵੀ ਕੰਟਰੋਲ ਜਿਹਾ ਰੱਖਿਓ ਜੀ ਤੁਸੀਂ। ਤੇ ਅਗਲੀ ਬੇਨਤੀ ਹੈਗੀ ਆ ਸਾਡੇ YouTube, Facebook ਤੇ Instagram ਵਾਲੇ ਭਾਈਆਂ ਨੂੰ। ਹੁਣ ਕਿਤੇ ਇਹ ਨਾ ਕਹਿ ਦੇ ਵੀ ਇਹ ਪਤੰਦਰ ਅੱਜ ਗੁਰਦੁਆਰੇ ਵਾਲੇ ਭਾਈ ਵਾਂਗੂ ਅਨਾਉਂਸਮੈਂਟ ਹੀ ਕਰੀ ਜਾਂਦਾ। ਇਹ ਭਰਾਵਾ ਜ਼ਰੂਰੀ ਆ, ਜੇ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ, ਸਾਡਾ ਵੀ ਫਰਜ਼ ਬਣਦਾ ਵੀ ਕੋਈ ਚੰਗੀ ਗੱਲ ਕਹਿ ਦਈਏ ਮੂੰਹ ਚੋਂ। ਯਾਰ ਜਿਵੇਂ ਸਰਕਾਰ ਨੇ ਤਿੰਨ ਚਾਰ ਦਿਨ ਵਾਸਤੇ ਸਕੂਲਾਂ 'ਚੋਂ ਛੁੱਟੀਆਂ ਕਰਤੀਆਂ, ਮੇਰੇ ਹਿਸਾਬ ਨਾਲ ਆਪਾਂ ਵੀ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੋਂ ਛੁੱਟੀ ਲੈ ਲਈਏ। ਆਪਾਂ ਥੋੜਾ ਜਿਹਾ ਯਾਰ ਵੱਧ ਹੱਲਾ ਗੁੱਲਾ ਮਚਾਈ ਜਾਂਦੇ ਆ। ਅੱਧੇ ਤਾਂ ਪਤੰਦਰ ਰਹੇ ਨੇ ਜਿਹੜੇ ਮੋਬਾਈਲ ਫੋਨ ਚਾਰਜ ਤੋਂ ਨਹੀਂ ਲਾ ਰਹੇ, ਵੀ ਮੋਬਾਈਲ ਚਾਰਜ ਤੇ ਲਾ ਕੇ ਰੱਖਿਓ, ਜਿੱਥੇ ਮੋਬਾਈਲ ਜੀ ਡਿੱਗੀ ਸਭ ਤੋਂ ਪਹਿਲਾਂ ਆਪਾਂ ਵੀਡੀਓ ਬਣਾਵਾਂਗੇ। ਤੁਸੀਂ ਤਾਂ ਮੋਬਾਈਲ ਡਿੱਗਣ ਦਾ ਵੀ ਚਾਅ ਬਣਾਈ ਜਾਂਦੇ ਵੀ ਸਾਰਿਆਂ ਨਾਲੋਂ ਪਹਿਲਾਂ ਮੈਂ ਵੀਡੀਓ ਬਣਾ ਕੇ ਪਾਉਂਗਾ। ਕੁਦਰਤ ਵੀ ਉਵੇਂ ਮਿਹਰਬਾਨ ਹੋਊਗੀ ਜਿਵੇਂ ਆਪਾਂ ਸੋਚਾਂਗੇ। ਜੇ ਆਪਾਂ ਚੰਗਾ ਸੋਚਾਂਗੇ ਤਾਂ ਮੇਰੇ ਹਿਸਾਬ ਨਾਲ ਪ੍ਰਮਾਤਮਾ ਚੰਗਾ ਹੀ ਕਰੂਗਾ ਆਪਣਾ। ਆਪਾਂ ਕੋਈ ਵੀ ਇਹੋ ਜਿਹੀ ਵੀਡੀਓ ਅਪਲੋਡ ਨਾ ਕਰੀਏ ਜਿਹਦੇ ਨਾਲ ਆਰਮੀ ਦਾ ਧਿਆਨ ਅੱਧਾ ਉਧਰ ਤੇ ਅੱਧਾ ਆਪਣੇ ਕੰਨੀ ਆ ਜੇ। ਫੇਰ ਕਹੋਗੇ ਪਤੰਦਰ ਨੈਟ ਹੀ ਬੰਦ ਹੋ ਗਏ। ਸੋ ਹੁਣ ਮਾੜਾ ਮੋਟਾ ਸਾਹ ਤਾਂ ਆਉਂਦਾ, ਇਹ ਲਈ ਚੱਲੋ। ਇਹ ਨਾ ਹੋਵੇ ਵੀ ਉਂਗਲੀ ਫੜਦੇ ਫੜਦੇ ਆਪਾਂ ਮੁਰਚਾ ਫੜ ਲਈਏ ਤੇ ਉਧਰੋਂ ਅਗਲਾ ਲਫੇੜਾ ਮਾਰੇ ਵੀ ਹੁਣ ਬਹਿ ਜਾ ਟਿਕ ਕੇ। ਸੋ ਵਿੱਚ ਹੀ ਮੈਂ, ਵਿੱਚ ਹੀ ਤੁਸੀਂ, ਸਾਰੇ ਆਪਾਂ ਵਾਅਦਾ ਕਰੀਏ ਯਾਰ ਵੀ ਜਿਹਦਾ ਦਿਲ ਪੈਂਦਾ ਵੀ ਆਪਾਂ ਘੱਟੋ ਘੱਟ ਤਿੰਨ ਜਾਂ ਚਾਰ ਦਿਨ ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ YouTube 'ਤੇ ਕੋਈ ਵੀ ਇਹੋ ਜਿਹੀ ਅਪਲੋਡ ਵੀਡੀਓ ਨਾ ਕਰੀਏ ਜਿਹੜੀ ਆਪਣੇ ਅੱਜ ਦੇ ਮਾਹੌਲ ਅਕੋਰਡਿੰਗ ਆ, ਵੀ ਜਿਹਦੇ ਕੋਈ ਮਜ਼ਾਇਲ ਡਿੱਗਿਆ ਜਾਂ ਕੋਈ ਬੰਬ ਡਿੱਗਿਆ, ਕਿਉਂਕਿ ਯਾਰ ਇਹ ਚੀਜ਼ਾਂ ਹੀ ਤਾਂ ਪੱਤਰਕਾਰਾਂ ਨੇ ਊਂ ਹੀ ਧੂੰਆਂ ਕੱਢ ਰੱਖਿਆ। ਆਪਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਉਹ ਬਥੇਰੇ ਨੇ, ਜੇ ਨਾ ਵੀ ਡਿੱਗੇ ਉਹ ਵੀ ਦਿਖਾ ਲੈਣਗੇ ਏ ਆਈ ਜੀ ਨਾਲ ਵੀ ਆਹ ਡਿੱਗ ਪਈ, ਫੇਰ ਵੀ ਚੰਗੇ ਰਹੋਗੇ। ਜੇ ਆਪਾਂ ਫੌਜੀਆਂ ਦਾ ਊਂ ਨਹੀਂ ਸਾਥ ਦੇ ਸਕਦੇ ਤਾਂ ਆਹ ਚੀਜ਼ਾਂ ਦਾ ਤਾਂ ਸਾਥ ਦੇ ਦਈਏ। ਉਹ ਆਪਾਂ ਨੂੰ ਸੰਭਾਲਣ ਕਿ ਉਹਨਾਂ ਨੂੰ ਸੰਭਾਲਣ। ਸੋ ਉਹਨਾਂ ਦੀ ਇਹੀ ਰਿਸਪੈਕਟ ਆ ਜੀ, ਉਹ ਆਪਣੇ ਵਾਸਤੇ ਚੌਵੀ ਘੰਟੇ ਖੜੇ ਨੇ ਵੀ ਆਪਾਂ ਸੁਰੱਖਿਅਤ ਰਹੀਏ। ਪਰ ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਇੱਥੇ ਬੈਠ ਕੇ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ, ਵੀ ਆਪਾਂ ਕੋਈ ਗਲਤ ਚੀਜ਼ ਨਾ ਕਰੀਏ। ਇਹ ਵੀ ਉਹਨਾਂ ਦੀ ਬਹੁਤ ਵੱਡੀ ਮਦਦ ਹੈ ਜੀ ਇੱਕ ਤਰ੍ਹਾਂ ਦੀ, ਜੇ ਆਪਾਂ ਕਰੀਏ ਤਾਂ, ਜੇ ਆਪਣੇ 'ਚ ਇਨਸਾਨੀਅਤ ਆ। ਸੋ ਮੇਰੀ ਤਾਂ ਹੱਥ ਜੋੜ ਕੇ ਸਾਰੇ ਮੇਰੇ ਵੱਡੇ ਭਰਾ, ਛੋਟੇ ਭਰਾਵਾਂ ਨੂੰ ਬੇਨਤੀ ਆ ਵੀ ਵਿੱਚ ਹੀ ਮੈਂ, ਵਿੱਚ ਹੀ ਤੁਸੀਂ, ਵੀ ਆਪਾਂ ਤਿੰਨ ਜਾਂ ਚਾਰ ਦਿਨ ਤਾਂ ਇਸ ਚੀਜ਼ ਤੋਂ ਸਾਹ ਦਵਾ ਲਈਏ ਫੇਸਬੁੱਕ, ਇੰਸਟਾਗ੍ਰਾਮ ਤੇ YouTube ਨੂੰ, ਕਿਉਂਕਿ ਵਿਚਾਰਾ ਇਹ ਵੀ ਗਰਮ ਹੋ ਗਿਆ ਹੋਊ ਗੋਲਿਆਂ ਨਾਲ। ਸੋ ਚੰਗਾ ਸੋਚੀਏ ਜੀ, ਜਿਹੜਾ ਵੀ ਜਿਸੇ ਵੀ ਧਰਮ 'ਚ ਅਰਦਾਸਾਂ ਕਰੀਏ ਵੀ ਖੈਰ ਸੁੱਖੀ ਹੋਵੇ, ਕਿਉਂਕਿ ਜੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹ ਟੱਬਰ ਨੂੰ ਬਹੁਤ ਵੱਡਾ ਲੋਸ ਹੋ ਜਾਂਦਾ। ਜੇ ਆਪਾਂ ਇੱਥੇ ਬਹਿ ਕੇ ਡਰ ਰਹੇ ਹਾਂ ਯਾਰ ਵੀ ਕੁਛ ਗਲਤ ਨਾ ਹੋ ਜਾਏ, ਜਿਹੜੇ ਬਾਰਡਰਾਂ 'ਤੇ ਖੜ੍ਹੇ ਆ ਵਿਚਾਰੇ, ਉਹਨਾਂ ਦੇ ਦੇਖੋ ਕਿੱਡਾ ਕੁ ਜਿਗਰਾ ਹੋਊਗਾ।
ਸੋ ਬੇਨਤੀ ਮਨਜ਼ੂਰ ਕਰਿਓ ਜੀ ਇਹ ਚੀਜ਼ ਦੀ। ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਗੁਰੂ ਘਰ ਦੇ ਵਿੱਚ ਦੋ ਬੁੜੀਆਂ ਜਾ ਰਹੀਆਂ ਸੀਗੀਆਂ। ਕਾਫੀ ਟਾਈਮ ਬਾਅਦ ਉਹ ਗੁਰੂ ਘਰ ਦੇ ਵਿੱਚ ਆਈਆਂ। ਪਹਿਲੀ ਬੁੜੀ ਨੂੰ ਪੁੱਛਿਆ, ਮੈਂ ਕਿਹਾ ਬੇਬੇ ਵੀ ਅੱਜ ਕਿਵੇਂ ਇੰਨੇ ਟਾਈਮ ਬਾਅਦ ਗੇੜਾ ਮਾਰਿਆ? ਕਹਿੰਦੀ ਪੁੱਤ ਸ਼ੁਕਰਾਨਾ ਕਰਨ ਜਾਂਦੀ ਆ। ਮੈਂ ਕਿਹਾ ਬੇਬੇ ਕਾਹਦਾ? ਤੇ ਕਹਿੰਦੀ ਮੁੰਡੇ ਨੇ ਚੈਨਲ ਬਣਾਇਆ ਸੀ YouTube ਤੇ, ਆ ਹੁਣ ਕਹਿੰਦੀ ਦੋ ਚਾਰ ਦਿਨ ਹੋ ਗਏ ਸੁੱਖ ਨਾਲ ਵਧੀਆ ਚੱਲ ਪਿਆ, ਜਿੱਥੇ ਬੰਬ ਡਿੱਗਦਾ ਕਹਿੰਦੀ ਸਾਰਿਆਂ ਨਾਲੋਂ ਪਹਿਲਾਂ ਉਹ ਪਾ ਦਿੰਦਾ, ਜਿਹੜੀ ਖਬਰ ਹੁੰਦੀ ਹੈ ਕਹਿੰਦੀ ਦੁੱਗਣੀ ਚੜਾ ਕੇ ਉਹ ਪਾ ਦਿੰਦਾ। ਕਹਿੰਦੀ ਮੈਂ ਕਹਿਣਾ ਉਹਦਾ ਸੋਹਣਾ ਕੰਮ ਚੱਲਿਆ ਵੀ ਰੱਬ ਪ੍ਰਮਾਤਮਾ ਕਹਿੰਦੀ ਉਹਨੂੰ ਰੰਗ ਭਾਗ ਲਾਵੇ। ਮੈਂ ਕਿਹਾ ਚਲੋ ਠੀਕ ਆ ਬੇਬੇ। ਇਹ ਤੋਂ ਬਾਅਦ ਇੱਕ ਅਗਲੀ ਬੇਬੇ ਆ ਗਈ। ਮੈਂ ਕਿਹਾ ਚੱਲ ਹੁਣ ਇਹਨੂੰ ਵੀ ਪੁੱਛ ਲਈਏ, ਇਹ ਵੀ ਕਾਫੀ ਟਾਈਮ ਬਾਅਦ ਆਈ ਆ। ਮੈਂ ਕਿਹਾ ਬੇਬੇ ਤੁਸੀਂ ਕਿਵੇਂ ਅੱਜ ਗੇੜਾ ਮਾਰਿਆ? ਕਹਿੰਦੀ ਪੁੱਤ ਅਰਦਾਸ ਕਰਾਉਣ ਜਾਂਦੀ ਆ। ਮੈਂ ਕਿਹਾ ਬੇਬੇ ਕਾਹਦੀ? ਕਹਿੰਦੀ ਮੁੰਡਾ ਫੌਜ 'ਚ ਆ, ਬਾਰਡਰ ਤੇ ਡਿਊਟੀ ਆ। ਕਹਿੰਦੀ ਕਹਿੰਦੀ ਇਹ ਅਰਦਾਸ ਕਰਾਉਣ ਜਾਂਦੀ ਆ ਪੁੱਤ ਵੀ ਖੈਰ ਸੁੱਖੀ ਰਹੇ, ਜੀ ਨਹੀਂ ਲੱਗਦਾ ਕਹਿੰਦੀ। ਸੋ ਜੰਗ ਨੂੰ ਲੈ ਕੇ ਕਈ ਲੋਕ ਫਾਇਦੇ ਉਠਾ ਰਹੇ ਨੇ ਤੇ ਕਈ ਲੋਕ ਡਰੇ ਬੈਠੇ ਨੇ। ਮੈਂ ਕਹਿਣਾ ਆਪਾਂ ਨੂੰ ਜੀ ਹਰ ਇੱਕ ਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਕੁਝ ਟਾਈਮ ਹੁੰਦਾ ਵੀ ਆਪਾਂ ਨੂੰ ਚੁੱਪ ਰਹਿਣ ਵਾਸਤੇ ਵੀ ਬੈਠਣਾ ਪੈਂਦਾ। ਤਿੰਨ ਚਾਰ ਦਿਨ ਘੱਟੋ ਘੱਟ ਯਾਰ ਜਮਾਂ ਸੰਨਿਆਸ ਲੈ ਲਈਏ ਘੱਟੋ ਘੱਟ, ਜੇ ਹੋਰ ਨਹੀਂ ਤਾਂ ਆਪਣੇ ਇੰਸਟਾਗ੍ਰਾਮ, YouTube ਇਹ ਤਾਂ ਸ਼ਾਂਤੀ 'ਚ ਰਹਿਣ ਯਾਰ। ਇਹ ਖੋਲ੍ਹਣ ਨੂੰ ਜੀ ਨਹੀਂ ਕਰਦਾ ਭਰਾਵੋ, ਹੁਣ ਤਾਂ ਚਾਵੀ ਚੋ ਇਹ ਖੋਲ੍ਹਣ ਨੂੰ ਵੀ ਜੀ ਨਹੀਂ ਕਰਦਾ ਫੋਨ, ਹੁਣ ਤਾਂ ਚੌਵੀ ਘੰਟੇ ਇਹੀ ਚੱਲੀ ਜਾਂਦਾ। ਕਿਸੇ ਨੇ ਉਹਦੀ ਵੀਡੀਓ ਬਣਾਤੀ, ਅੱਧੇ ਤਾਂ ਪਤੰਦਰ ਦਸ ਦਸ ਸਾਲ ਪੁਰਾਣੀਆਂ ਟੈਂਕਾਂ ਦੀਆਂ ਵੀਡੀਓ ਬਣਾ ਬਣਾ ਪਾਈ ਜਾਂਦੇ ਵੀ ਹੁਣ ਮਾਹੌਲ ਕੀ ਹੋਊਗਾ। ਇਜ਼ਰਾਈਲ ਵਾਲੀਆਂ ਵੀਡੀਓ ਪਾਈ ਜਾਂਦੇ ਵੀ ਦੇਖੋ ਆਪਾਂ ਆਹ ਹਾਲ ਕਰਤਾ। ਯਾਰ ਚਲੋ ਠੀਕ ਆ, ਕੋਈ ਟਾਈਮ ਹੁੰਦਾ ਵੀਡੀਓ ਪਾਉਣ ਦਾ, ਪਰ ਇਹ ਥੋੜ੍ਹੀ ਆ ਵੀ ਆਪਾਂ ਗਲਤ ਇਨਫੋਰਮੇਸ਼ਨ ਭੇਜੀ ਜਾਈਏ। ਕਈ ਜਵਾਕਾਂ ਦੇ ਤਾਂ ਸਾਹ ਸੁੱਤੇ ਪਏ ਨੇ, ਨੀਂਦ ਨਹੀਂ ਆਉਂਦੀ ਭਰਾਵੋ ਰਾਤ ਨੂੰ। ਘੱਟੋ ਘੱਟ ਮਾਈਂਡ ਤਾਂ ਯਾਰ ਹੋਰ ਪਾਸੇ ਨਾ ਜਾਵੇ। ਸੋ ਉਮੀਦ ਕਰਦਾ ਭਰਾਵੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਤੁਹਾਡਾ ਛੋਟਾ ਭਰਾ, ਵੀ ਆਪਾਂ ਸਾਰੇ ਵਿੱਚ ਮੈਂ ਵੀ, ਆਪਾਂ ਸਾਰੇ ਰਲ ਕੇ ਕੁਛ ਟਾਈਮ ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਵੀ ਸੰਨਿਆਸ ਲੈਣਾ ਚਾਹੀਦਾ। ਬਾਕੀ ਇਹ ਕੰਮ ਹੈਗਾ ਦੇਖੋ ਨਿਊਜ਼ ਵਾਲਿਆਂ ਦਾ, ਪਤੰਦਰ ਉਹੀ ਨਹੀਂ ਕਸਰ ਛੱਡਦੇ, ਆਪਾਂ ਕਾਹਨੂੰ ਐਵੇਂ ਵਿੱਚ ਟੰਗ ਅੜਾਈਏ, ਹਨਾ। ਤੇ ਸੋ ਉਮੀਦ ਕਰਦਾ ਵੀ ਸਾਰੀ ਖੈਰ ਸੁੱਖ ਹੋਵੇ। ਬਾਕੀ ਸਾਰੇ ਫੌਜੀ ਭਰਾਵਾਂ ਨੂੰ ਤਾਂ ਭਰਾਵਾ ਜਿੰਨੀ ਰਿਸਪੈਕਟ ਦੇ ਸਕਦੇ ਉਨੀ ਘੱਟ ਆ, ਕਿਉਂਕਿ ਕਦੇ ਉਹ ਟਾਈਮ ਵੀ ਹੁੰਦਾ ਸੀਗਾ ਵਿੱਚ ਕਈ ਲੋਕ ਫੌਜੀਆਂ ਨੂੰ ਟਿੱਚਰਾਂ ਕਰਦੇ ਹੁੰਦੇ ਸੀ ਵੀ ਇਹ ਤਾਂ ਐਂ ਆ, ਉਹ ਫੌਜੀ ਦੀ ਬੰਦੂਕ ਹੈ, ਇਹ ਉਹ, ਸਾਰਿਆਂ ਨੂੰ ਪਤਾ ਹੀ ਆ। ਪਰ ਅੱਜ ਦੇ ਟਾਈਮ 'ਚ ਮੈਂ ਕਹਿਣਾ ਜੇ ਤੁਸੀਂ ਉਹਦੇ ਪੈਰ ਵੀ ਪੂਜੋਗੇ ਨਾ, ਉਹ ਵੀ ਤੁਹਾਡੇ ਲਈ ਬਹੁਤ ਘੱਟ ਹੋਣਗੇ। ਉਮੀਦ ਕਰਦਾ ਤੁਸੀਂ ਸਾਡੀਆਂ ਗੱਲਾਂ ਦਾ ਜ਼ਰੂਰ ਸਹਿਯੋਗ ਦੇਵੋਗੇ। ਜੇ ਆਪਾਂ ਆਰਮੀ ਦਾ ਸਾਥ ਨਹੀਂ ਦੇ ਸਕਦੇ, ਘੱਟੋ ਘੱਟ ਆਪਾਂ ਨੂੰ ਪਰੇਸ਼ਾਨ ਵੀ ਨਾ ਕਰੀਏ ਯਾਰ। ਉਹ ਆਪਾਂ ਨੂੰ ਸਾਂਭਣ ਕੇ ਕਿਸੇ ਹੋਰ ਨੂੰ ਸਾਂਭਣ।
ਸੋ ਇੱਕ ਵਾਰੀ ਤਾਂ ਆਪਾਂ ਨੂੰ ਸੰਨਿਆਸ ਲੈਣਾ ਚਾਹੀਦਾ ਸਾਰੇ ਸੋਸ਼ਲ ਮੀਡੀਆ ਤੋਂ, ਤਿੰਨ ਕੁ ਦਿਨਾਂ ਵਾਸਤੇ ਲੈ ਕੇ ਦੇਖੋ, ਮੈਂ ਕਹਿਣਾ ਕੀ ਪਤਾ ਮਾਹੌਲ ਜਮਾ ਸ਼ਾਂਤੀ ਹੋ ਜੇ, ਚੇਂਜ ਹੀ ਹੋ ਜੇ ਕੰਮ। ਬਾਕੀ ਇਹ ਵੀ ਸੁਣਿਆ ਕਹਿੰਦੇ ਪ੍ਰਵਾਸੀ ਮਜ਼ਦੂਰ ਟ੍ਰੇਨਾਂ ਚੜ੍ਹ ਚੜ੍ਹ ਵਾਪਸ ਜਾ ਰਹੇ ਨੇ। ਫੇਰ ਯਾਰ ਹੁਣ ਅਸੀਂ ਗੋਲ ਗੱਪੇ ਤੇ ਦਹੀਂ ਭੱਲੇ ਕਿਹਨਾਂ ਤੋਂ ਖਾਵਾਂਗੇ? ਤੁਸੀਂ ਹਮੇਸ਼ਾ ਫਾਇਦੇ ਵਾਸਤੇ ਸਾਡੇ ਕੋਲੇ ਰਹੇ ਹੋ। ਪਹਿਲਾਂ ਕਰੋਨਾ ਕਾਲ ਹੋਇਆ ਉਦੋਂ ਉੱਡ ਗਏ, ਚੰਗੇ ਟਾਈਮ 'ਚ ਤਾਂ ਦੇਖੋ ਹਰੇਕ ਖੜ ਜਾਂਦਾ, ਸਵਾਦ ਤਾਂ ਤਾਂ ਜੇ ਮਾੜੇ ਟਾਈਮ ਤੇ ਵੀ ਖੜੋ। ਸੋਡੇ ਨਾਲ ਤਾਂ ਫਿਰ ਅੰਗਰੇਜ਼ ਚੰਗੇ ਸੀ, ਜੇ ਸਾਡੇ ਤੋਂ ਇੱਥੋਂ ਮਸਾਲੇ ਮਸੂਲੇ ਲੈ ਕੇ ਗਏ ਸੀਗੇ ਤਾਂ ਮਾੜੇ ਮੋਟੇ ਕੋਈ ਪੁਲ ਪਲ ਵੀ ਬਣਾ ਗਏ। ਤੁਸੀਂ ਤਾਂ ਭਰਾਵੋ ਕੁਛ ਵੀ ਨਹੀਂ ਬਣਾ ਕੇ ਗਏ, ਦਹੀਂ ਭੱਲੇ ਵਾਲੇ ਪੈਸੇ ਲੈ ਕੇ ਵਾਪਸ ਚੜ ਗਏ। ਐਂ ਨਾ ਨਾ ਕਰਿਆ ਕਰੋ ਯਾਰ, ਕੱਲੇ ਪੰਜਾਬੀ ਬਸ ਫਿਰ ਆਹ ਕੰਮਾਂ ਵਾਸਤੇ ਹੀ ਰੱਖਿਆ ਵੀ ਲੁੱਟ ਲਓ ਮਾਰ ਲਓ, ਬਸ ਠੀਕ ਆ, ਪੰਜਾਬ ਪੰਜਾਬ ਹੀ ਆ। ਸੋ ਬੇਨਤੀ ਆ ਭਰਾਵੋ, ਸਾਰੇ ਨਾ ਮਗਰ ਪਿਆ ਕਰੋ, ਕੋਈ ਤਾਂ ਸਾਥ ਦੇਣ ਵਾਲਾ ਆ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।